ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਚੈਨਲ Thinking of Punjab ਤੇ ਤੇ ਮੈਂ ਹਾਂ ਮਲਕੀਤ ਸਿੰਘ। B S F ਨੂੰ ਤੁਸੀਂ ਹਮੇਸ਼ਾ ਭਾਰਤ ਦੇ ਬਾਰਡਰ ਤੇ ਹੀ ਦੇਖਿਆ ਹੋਵੇਗਾ, ਪਰ ਅੱਜ B S F ਨੇ ਅਜਿਹਾ ਅਨੋਖਾ ਸੇਵਾ ਦਾ ਕੰਮ ਕੀਤਾ ਹੈ ਕਿ ਤੁਹਾਨੂੰ B S F ਦੇ ਅਫਸਰ ਅਤੇ B S F ਦੇ ਨੌਜਵਾਨ ਜਲਾਲਾਬਾਦ ਦੀਆਂ ਸੜਕਾਂ ਤੇ ਦਿਖਾਈ ਦੇਣਗੇ। ਇੰਨੀ ਤਪਦੀ ਗਰਮੀ ਦੇ ਵਿੱਚ B S F ਦੇ ਅਧਿਕਾਰੀ ਧੁੱਪ ਦੇ ਵਿੱਚ ਖੜ੍ਹ ਕੇ ਰਾਹਗੀਰਾਂ ਦੇ ਲਈ ਸੇਵਾ ਕਰਦੇ ਨਜ਼ਰ ਆ ਰਹੇ ਨੇ। ਦੱਸ ਦਈਏ ਕਿ B S F ਦੇ ਨੌਜਵਾਨਾਂ ਨੇ ਅੱਜ ਸ਼੍ਰੀ ਮੁਕਤਸਰ ਸਾਹਿਬ ਰੋਡ ਤੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਹੈ ਅਤੇ ਹਰ ਰਾਹਗੀਰ ਨੂੰ ਰੋਕ ਕੇ ਠੰਡੇ ਮਿੱਠੇ ਜਲ ਦੀ ਛਬੀਲ ਛਕਾਈ ਜਾ ਰਹੀ ਹੈ। ਇਸ ਤੇ ਰਾਹਗੀਰਾਂ ਨੇ ਕਿਹਾ ਕਿ B S F ਹਮੇਸ਼ਾ ਭਾਰਤ ਦੀ ਰੱਖਿਆ ਦੇ ਲਈ ਬਾਰਡਰਾਂ ਤੇ ਗਰਮੀ ਅਤੇ ਸਰਦੀ ਦੇ ਵਿੱਚ ਤੈਨਾਤ ਰਹਿੰਦੇ ਆ ਤੇ ਦੇਸ਼ ਦੀ ਸੇਵਾ ਕਰਦੇ ਨੇ। ਅੱਜ ਇੰਨੀ ਤਪਦੀ ਗਰਮੀ ਦੇ ਵਿੱਚ ਰਾਹਗੀਰਾਂ ਦੇ ਲਈ ਠੰਡੇ ਮਿੱਠੇ ਜਲ ਦੀ ਛਬੀਲ ਲਗਾ ਕੇ ਬਹੁਤ ਵੱਡੀ ਸੇਵਾ ਕਰ ਰਹੇ ਨੇ ਤੇ ਸਾਨੂੰ ਵੀ ਇਹਨਾਂ ਦਾ ਸਾਥ ਦੇਣਾ ਚਾਹੀਦਾ ਹੈ। ਬਾਕੀ ਆਪਾਂ ਸੁਣਦੇ ਹਾਂ ਕੀ ਕੁਝ ਕਿਹਾ ਰਾਹਗੀਰਾਂ ਨੇ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਅੱਗੇ ਸਾਂਝਾ ਜ਼ਰੂਰ ਕਰ ਦਿਓ।
ਵਧੀਆ ਗੱਲ ਆ ਜੀ, ਬਹੁਤ ਚੰਗੀ ਗੱਲ ਆ। ਜਿਹੜਾ ਆਮ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ, ਉਪਰਾਲਾ ਕਰਨਾ ਚਾਹੀਦਾ। ਉਹ ਇੱਕ ਆਰਮੀ ਅਫਸਰ ਕਰ ਰਿਹਾ, ਦੇਖੋ ਆਪ ਸਰਵ ਕਰ ਰਿਹਾ, ਲੋਕਾਂ ਨੂੰ ਆਪ ਛਬੀਲ ਪਿਆ ਰਿਹਾ। ਬਹੁਤ ਵਧੀਆ ਲੱਗਿਆ ਜੀ, ਬਹੁਤ ਚੰਗੀ ਗੱਲ ਆ। ਆਮ ਲੋਕਾਂ ਨੂੰ ਵੀ ਇਦਾਂ ਸਾਥ ਦੇਣਾ ਚਾਹੀਦਾ, ਅੱਗੇ ਆਉਣਾ ਚਾਹੀਦਾ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ B S F ਦੁਆਰਾ ਜਿਹੜੀ ਹੈ ਛਬੀਲ ਲਗਾਈ ਗਈ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਚੰਗਾ ਉਪਰਾਲਾ ਜੀ। ਜਿਹੜੇ ਸਾਡੇ ਦੇਸ਼ ਦੀ ਸੇਵਾ ਕਰਨ ਵਾਲੇ, ਜੈ ਜਵਾਨ ਜੈ ਕਿਸਾਨ ਦਾ ਨਾਰਾ ਅਸੀਂ ਲਾਉਣੇ ਹੁੰਨੇ ਆ, ਤੇ ਅੱਜ ਉਹ ਲੋਕਾਂ ਦੀ ਸੇਵਾ ਕਰ ਰਹੇ ਆ, ਬਹੁਤ ਖੁਸ਼ੀ ਆ ਜੀ, ਬਹੁਤ ਵਧੀਆ।
ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਫੌਜੀ ਆਪਦਾ ਪੂਰਾ ਨਿਭਾ ਰਹੇ ਆ, ਸੇਵਾ ਕਰ ਰਹੇ ਆ ਜੀ।
ਬਾਰਡਰ ਤੇ ਵੀ ਸੇਵਾ ਜਿਹੜੀ ਹੈ ਇਹਨਾਂ ਦੁਆਰਾ ਕੀਤੀ ਜਾਂਦੀ ਹੈ।
ਸੇਵਾ ਹੀ ਲੱਗਦੀ ਹੈ ਜੀ, ਬਹੁਤ ਆਦਤ ਕਰਦੇ ਜੀ, ਬਹੁਤ ਵਧੀਆ ਚੰਗਾ ਲੱਗਦਾ ਜੀ ਹੁਣ।